ਤੇ ਕਈ ਸੱਜਣ ਜਿਹੜੇ ਜੂੜ ਹੀ ਮੱਝਾਂ ਨੂੰ ਉੱਪਰ ਪਾਉਣ ਲੱਗ ਪਏ।
ਹਾਂ।
ਰਾਜਾ ਜੂੜ ਇੱਕ ਚੀਜ਼ ਪੁੱਛਣੀ ਮੈਂ ਭਰਾਵਾਂ ਨੂੰ ਕਿ ਜੂੜ ਮੱਝ ਨੂੰ ਉੱਪਰ ਪੈਂਦਾ।
ਹਾਂ।
ਮੈਂ 36,000 ਦੀ ਇੱਕ ਵਾਰੀ ਰਾਸਾ ਝੋਟੀ ਜਾਂਦੀ ਸੀ ਢਾਈਆਂ ਕੁ ਮਹੀਨਿਆਂ ਦੀ ਗੱਬਣ, ਇਹਦੇ ਤੋਂ ਵੀ ਬੁਰੀ ਕੰਡੀਸ਼ਨ ਸੀ ਤੇ ਉੱਥੇ ਆਉਂਦਾ ਸੀ ਤੇ ਨਾ ਕੋਈ ਜਾਂਦਾ ਸੀ ਤੇ ਬੇਰੀ ਦੇ ਉੱਤੇ ਪੱਤੇ ਵਿਰਲੇ ਵਿਰਲੇ ਸੀ।
ਆ। ਆ। ਵੀ ਕਾਲੇ ਪਾਣੀ ਦੀ ਸਜ਼ਾ
ਕਾਲੇ ਪਾਣੀ ਦੀ ਸਜ਼ਾ ਇਹਨੂੰ ਮਿਲੀ।
ਵਾਜਬੀ ਰੇਟ ਹੁੰਦਾ, ਠੀਕ ਹੈ ਜੀ। ਬਾਕੀ ਆ ਵੇਖੋ ਨਾੜਾਂ ਦੇ ਬਿਲਕੁਲ ਵੇਖੋ ਤੁਸੀਂ, ਜਿਵੇਂ ਕਹਿੰਦੇ ਬਿਜਲੀ ਘਰ ਬਣਿਆ ਪਿਆ ਸੀਗਾ।
ਬਹੁਤ ਪੂਰੇ 5 ਮਹੀਨੇ ਦੀ ਚੈੱਕ ਪਾਸ ਆ, ਪਰ ਲਿਆਂਦੀ ਰਾਜ ਸਾਹਿਬ ਟਾਇਰ ਦੇ ਵਿੱਚ ਪੱਠੇ ਪਾਏ, ਉਹ ਵੀ ਪਰਾਲੀ।
ਹੂੰ ਹੂੰ ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਵੀਰ ਦੇ ਫਾਰਮ ਤੇ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 5 ਕੇ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸੱਜਰ ਬਿਲਕੁਲ ਤਾਜ਼ੀ ਸੂਈ ਤੁਹਾਨੂੰ ਇਹ ਮੱਝ ਦਿਖਾ ਦਿਆਂਗੇ ਤੇ ਇੱਕ ਢੁੱਕੀ ਤਿਆਰੀ ਤੇ ਵਹਿੜ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ।
ਉਹ ਪੱਠੇ ਐਨ ਕਰਦੇ ਲੰਮੇ ਕਰਦੇ ਪੱਠੇ ਮਾੜੇ ਜਿਹੇ।
ਸੋ ਤਿੰਨ ਨਗ ਜਿਹੜੇ ਤਕਰੀਬਨ ਤੋਕੜ ਗੱਬਣ ਹੋਣਗੇ ਇਸ ਵੀਡੀਓ ਦੇ ਵਿੱਚ, ਤਿੰਨੇ ਮੱਝਾਂ ਨੇ। ਇੱਕ ਵਹਿੜ ਜਿਹੜੀ ਢੁੱਕੀ ਆ, ਕੁਝ ਕੁ ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ। ਇੱਕ ਬਿਲਕੁਲ ਸੱਜਰ ਤਾਜੀ ਇਹ ਮੱਝ ਸੂਈ ਤੁਹਾਨੂੰ ਦਿਖਾਵਾਂਗੇ। ਰੇਟ ਹਰ ਵਾਰ ਦੀ ਤਰ੍ਹਾਂ ਬੜੇ ਜਾਇਜ਼ ਵਾਜਬ, ਬਿਲਕੁਲ ਮਿੱਠੇ ਮਿੱਠੇ ਰੇਟ ਹੋਣਗੇ। ਸੋ ਕੋਈ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਬਿਲਕੁਲ ਤੁਹਾਡੇ ਮਤਲਬ ਦਾ ਅੱਜ ਮਾਲ ਤੁਹਾਨੂੰ ਮਿਲ ਜੂਗਾ। ਇੱਕ ਤੋਕੜ ਗੱਬਣ ਚੈੱਕ ਪਾਸ ਝੋਟੀ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਪਹਿਲਣ ਝੋਟੀ ਆ, ਗਾਂ ਦੂਜੇ ਲਈ ਗੱਬਣ ਹੋ ਗਈ ਸ਼ਾਇਦ ਉਹ, ਬਾਕੀ ਆਪਾਂ ਤੁਹਾਨੂੰ ਵੇਰਵੇ ਸਿਹਤ ਪੂਰੀ ਡਿਟੇਲ ਦਵਾਂਗੇ। ਤਰੀਕ ਅੱਜ 19 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਸਾਰੇ ਵੀਰਾਂ ਨੂੰ ਫੁੱਲ ਜਾਣਕਾਰੀ ਮਿਲ ਸਕੇ। ਅੱਗੋਂ ਜਿਹੜਾ ਵੀ ਐਨੀਮਲ ਇੱਥੇ ਕਿਸੇ ਭਰਾ ਨੂੰ ਪਸੰਦ ਆਊਗਾ, ਇੱਥੇ ਆਣ ਕੇ ਚਾਹੇ ਵੀਡੀਓ ਕਾਲ ਤੇ ਆਪਣੀ ਦੂਰ ਨੇੜਿਓਂ ਤਸੱਲੀ ਤੁਸੀਂ ਕਰਵਾ ਸਕਦੇ ਜੀ। ਸੋ ਮਾਲ ਚੰਗਾ, ਜਾਇਜ਼ ਰੇਟ ਆ, ਥੋੜੇ ਪੈਸੇ ਜਿਹੜੇ ਵੀਰ ਨੇ ਖਰਚ ਕਰਨੇ ਆ ਤੇ ਤੁਹਾਡੇ ਬਿਲਕੁਲ ਇਹ ਜਿਹੜੀ ਦੋਸਤੋ ਮਤਲਬ ਦੀ ਵੀਡੀਓ ਅੱਜ ਬਣ ਰਹੀ ਹੈ, ਠੀਕ ਆ ਜੀ, ਐਂਡ ਤੱਕ ਦੇਖ ਲਿਓ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਰਾਜ ਸਾਹਿਬ?
ਠੀਕ ਠਾਕ ਵੀਰੇ ਹਰਵੇਲ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਆ। ਅੱਛਾ ਹਰਵੇਲ, ਮਾਲ ਦਾ ਅੱਜ ਆਪਾਂ ਜ਼ਿਕਰ ਕਰਤਾ, ਪੰਜ ਆਪਣੇ ਕੋਲ ਐਨੀਮਲ ਨੇ। ਚਲੋ ਦੋ ਤਾਂ ਸੱਜਰ, ਇੱਕ ਢੁੱਕੀ ਆ ਸੂਣ ਵਾਲੀ ਆ ਵੈੜ ਤੇ ਇੱਕ ਤਾਂ ਝੋਟੀ ਮੈਂ ਸੂਈ ਆਪਣੇ ਕੋਲ।
ਬਿਲਕੁਲ ਰਾਜ ਸਾਹਿਬ, ਗੱਲ ਕਰੀਏ ਇੱਕ ਬਿਲਕੁਲ ਤਾਜ਼ੀ ਸੂਈ ਆ 4-5 ਦਿਨ ਦੀ, ਇੱਕ ਤੋਕੜ ਗੱਭਣ, ਦੂਜੇ ਨੰਬਰ ਤੇ ਵੀ ਜਿਹੜੀ ਤੀਜੇ ਤੇ ਆ ਉਹ ਵੀ ਤਕਰੀਬਨ ਗੱਭਣਾ ਦੀ ਆਪਾਂ ਕਹਿ ਸਕਦੇ ਆ, ਕਿਉਂਕਿ ਥੋੜੀ ਚੈੱਕ ਹੋਣ ਵਾਲੀ ਆ।
ਆ। ਆ। ਆ। ਠੀਕ ਹੈ।
ਬਾਕੀ ਇੱਕ ਗਾਂ ਵਾ, ਇੱਕ ਬਿਲਕੁਲ 5 ਮਹੀਨੇ ਦੀ ਗੱਭਣ।
ਠੀਕ ਹੈ। ਆਹ ਜਿਹੜੀ ਝੋਟੀ ਹੈ, ਠੀਕ ਹੈ,
ਹਾਂ, 5 ਮਹੀਨੇ ਦੀ ਗੱਭਣ ਡਰਾਈ ਆ। ਬਹੁਤ ਜਾਇਜ਼ ਰੇਟ ਹੋਊਗਾ ਸਾਰੇ ਪਸ਼ੂਆਂ ਦਾ ਤੇ ਕਰਦੇ ਆ ਪਸ਼ੂ ਨੂੰ।
ਠੀਕ ਹੈ। ਲਓ ਵੀ ਸਟੈਪ ਬਾय ਸਟੈਪ, ਠੀਕ ਹੈ ਜੀ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸ਼ੁਰੂਆਤ ਆਪਾਂ ਕਰਦੇ ਹਾਂ, ਇੱਕ ਪਹਿਲੇ ਨੰਬਰ ਤੇ ਤੁਹਾਨੂੰ ਇਹ ਜਿਹੜੀ ਮੱਝ ਦਿਖਾ ਦਿੰਨੇ ਆ, ਤਾਜੀ ਸੱਜਰ ਬਿਲਕੁਲ ਸੂਈ ਏ।
ਮਗਰ ਮੇਲ ਕਾਫ ਹੋਊਗਾ, ਠੀਕ ਆ ਜੀ। ਆਹ ਲਿਓ ਜੀ। ਹਰਵੇਲ, ਇਹਦਾ ਸੂਆ ਫਿਰ ਕਿੰਨਵਾਂ ਹੋਊਗਾ ਮੈਂ ਇਹਦਾ?
ਰਾਸਿਆ ਤੀਜਾ ਸੂਆ ਸੂਈ ਆ, ਚੋ ਚਵਾ ਦਾ ਬਹੁਤ ਵਧੀਆ।
ਤੀਜਾ ਸੂਆ। ਠੀਕ ਹੈ ਜੀ।
ਗੱਲ ਜੀ ਚਵਾਈ ਦੀ ਕਰੀਏ ਆਪਾਂ, ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੀ ਚੀਜ਼ ਪਸ਼ੂ ਦੇ ਵਿੱਚ ਹੋਣੀ ਚਾਹੀਦੀ ਆ, ਬੱਚਾ ਵੀ ਚਵਾਈ ਕਰ ਸਕਦਾ, ਕਿਸੇ ਭੈਣ ਨੇ ਹਨਾ ਜਾਂ ਕੋਈ ਬਜ਼ੁਰਗ ਆ, ਬਿਲਕੁਲ ਠੰਡੀ ਸੀਲ, ਚਵਾਈ ਇੱਕ ਨੰਬਰ ਆ।
ਹਾਂ ਹਾਂ ਠੀਕ ਆ ਜੀ,
ਤੇ ਸੂਈ ਨੂੰ ਅੱਜ ਕੋਈ 5-6 ਦਿਨ, 6 ਦਿਨ ਦਾ ਤਕਰੀਬਨ ਜਿਹੜਾ ਸਮਾਂ ਹੋ ਸਕਦਾ।
ਠੀਕ ਆ, ਠੀਕ ਆ।
ਤੇ
ਲਓ ਵੀ ਅੱਜ 5-6 ਦਿਨਾਂ ਦੀ ਸੂਈ ਹਰਵੇਲ, ਹੁਣ ਬੌਲੇ ਤੋਂ ਬਾਹਰ ਜੇ ਦੁੱਧ ਦੀ ਗੱਲ ਕਰੀਏ
ਬੋਲਾ ਤਕਰੀਬਨ ਸੰਧੂ ਸਾਹਿਬ 9 ਕਿਲੋ ਤੁਸੀਂ ਮੰਨ ਕੇ ਜਿਹੜੀ ਗੱਲ ਕਰਾਂਗੇ ਆਪਾਂ, ਤੇ ਦੁੱਧ ਜਿਹੜੀ 12 ਲੀਟਰ ਦੀ ਨਾਰਮਲ ਚਵਾਈ ਕਰਾਈ ਜਾਊ, ਕਿਉਂਕਿ ਜਾਤ ਨਸਲ ਬਰੀਡ ਪੂਰੀ ਇਹਦੀ।
9 ਕਿਲੋ। ਲਓ ਵੀ ਠੀਕ ਆ ਜੀ। ਸੋ 9 ਕਿਲੋ ਅੱਜ 5-6 ਦਿਨਾਂ ਦੇ ਦੌਰਾਨ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ, ਬੌਲੇ ਤੋਂ ਬਾਹਰ ਹੀ ਆਈ ਆ ਜੇ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਚਮੜੀ ਚੁਮੜੀ ਚੰਗੀ ਪਤਲੀ ਆ ਤੇ ਥਣ ਹਵਾਨਾ ਬਹੁਤ ਵਧੀਆ, ਠੰਡੀ ਸੀਲ ਆ, ਬਹੁਤ ਹੀ ਮਤਲਬ ਜਿੰਨੀ ਵੀ ਆਪਾਂ ਕਹੀਏ ਚੰਗੀ ਆ।
ਆ ਠੀਕ ਆ ਜੀ। ਸੋ ਬਹੁਤ ਸੋਹਣਾ ਲੇਵਾ। ਲਓ ਜੀ, ਠੰਡੀ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ, ਬਿਲਕੁਲ ਗੋਲ। ਉੱਪਰੋਂ ਤੁਸੀਂ ਵੇਖੋ ਗੋਲਾ ਗਾਲਾ ਬਹੁਤ ਆ ਕਰਮਾਂ ਵਾਲੀ ਨੂੰ, ਚੌੜਾ ਪਿੱਠ ਪੁੱਠਾ ਤੇ ਹਾਈਟ ਮੀਡੀਅਮ ਦੇ ਵਿੱਚ ਕੋਈ ਸੱਜਣ ਵੀਰ ਆਪਣਾ ਆ ਰਿਹਾ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਜਿਵੇਂ ਇੱਕ ਆਪਾਂ niliravi ਦੀਆਂ ਮੱਝਾਂ ਦੀ ਗੱਲ ਕਰਦੇ ਆ ਵੀ ਮਧਰੀ ਡੌਲੀ ਦੀਆਂ ਮੱਝਾਂ ਵੇਖਦੇ ਆ ਆਪਾਂ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ ਹਾਈਟ ਮੀਡੀਅਮ ਤੇ ਲੈਂਥ ਫੁੱਲ ਨੀਲੀ ਵਾਂਗੂ,
ਤੇ ਹਾਂ, ਸੋ ਲੰਬਾਈ ਨੂੰ ਵੀ ਬਹੁਤ ਜ਼ਿਆਦੀ ਆ ਵੇਖੋ।
ਲੰਬਾਈ ਪ੍ਰੋਪਰ ਤੇ ਥਣ ਵੰਡ ਸਪੇਸ ਬਹੁਤ ਸੋਹਣਾ ਜਿਹੜਾ ਲੱਗਾ ਇਹਨੂੰ ਕਰਮ ਵਾਲੀ ਨੂੰ।
ਹਾਂ ਹਾਂ, ਕਰੋ ਚੈੱਕ ਜੀ, ਠੀਕ ਆ ਜੀ। ਸੋ ਇੱਕ ਸਾਰ ਬਿਲਕੁਲ ਚੱਡਾ ਲੇਵਾ, ਬਾਕੀ ਮਿਲਕ ਨਾੜੀ ਕਾਫੀ ਮੋਟੀ ਆਹ ਦੇਖੋ।
ਬਿਲਕੁਲ ਜਿਹੜੀਆਂ ਇੱਧਰ ਨੂੰ ਲਿਆਓ।
ਲਓ ਵੀ ਦੋਸਤੋ, ਠੀਕ ਆ ਜੀ, ਇਹਦੀ ਡਿਟੇਲ ਤੁਹਾਨੂੰ ਮਿਲ ਗਈ ਆ। ਇਸ ਵਕਤ 9 ਕਿਲੋ ਦੁੱਧ ਆ, ਕਰਮਾਂ ਵਾਲੀ ਲਾਊਗੀ ਟਾਪ, ਅਜੇ ਤਾਂ ਤਕਰੀਬਨ ਮੈਲੇ ਮੂਲੇ ਤੋਂ ਚੱਲਣਾ ਹੀ ਨਹੀਂਗਾ।
ਰਾਜਾ ਹਜੇ ਮੈਲੇ ਤੇ ਚੱਲੂਗੀ, ਬਾਕੀ ਜਿੰਨੀ ਵੀ ਆ ਚੰਗੀ ਆ, ਠੰਡੀ ਸੀਲ ਆ, ਸਲੱਗ ਆ।
ਹਾਂ ਬਾਕੀ ਚਵਾਈ ਚ ਵੀ ਹਰ ਵੇਲੇ ਦੱਸਦੇ ਆਪਣੇ ਭੈਣ ਭਰਾਵਾਂ ਨੂੰ ਵੀਰੇ।
ਚਵਾਈ ਸੰਧੂ ਸਾਹਿਬ ਕੋਈ ਭੂਰ ਛੱਟਾ ਨਹੀਂ, ਆਪਣੇ ਨਾਲ ਕੋਈ ਆਨਲਾਈਨ ਵੀ ਭੈਣ ਭਰਾ ਸੌਦਾ ਕਰਦਾ, ਭੂਰ ਛੱਟੇ ਦੀ ਥਣ ਵੱਧ ਘੱਟ ਦੀ ਆਪਾਂ ਫੁੱਲ ਤਸੱਲੀ ਦੇਵਾਂਗੇ।
ਆਹ ਠੀਕ ਹੈ, ਠੀਕ ਹੈ। ਲਓ ਵੀ
ਤੇ ਬਾਕੀ ਆਪਾਂ ਕੁਛ ਧਾਰਾਂ ਮਾਰ ਕੇ ਵੀ ਜ਼ਰੂਰ ਨਾਲ ਦਿਖਾਵਾਂਗੇ। ਤੇ ਮੁੱਲ ਰਾਸਿਆ ਬਿਲਕੁਲ ਇਹਦਾ ਜਾਇਜ਼ ਰਹੂਗਾ, ਅਕੋਰਡਿੰਗ ਗਰਮੀ ਨੂੰ ਵੇਖਦੇ ਆ ਤੇ ਇਹਦੇ ਪੱਖ ਨੂੰ ਵੇਖਦੇ ਆ।
ਠੀਕ ਹੈ ਜੀ। ਲਓ ਵੀ ਮੁੱਲ ਪਿਛਲੀ ਵੀਡੀਓ ਦੇ ਵਿੱਚ ਵੀ ਚਾਹੇ ਆਪਾਂ ਜਦੋਂ ਵੀ ਪਾਉਣੇ ਹਰੇਕ ਪੂਰ ਦੇ ਵਿੱਚ ਮੁੱਲ ਬੜਾ ਜਾਇਜ਼ ਕੀਤਾ ਜਾਂਦਾ, ਵਾਜਬੀ ਰੇਟ ਹੁੰਦਾ, ਠੀਕ ਹੈ ਜੀ। ਬਾਕੀ ਆ ਵੇਖੋ ਨਾੜਾਂ ਦੇ ਬਿਲਕੁਲ ਵੇਖੋ ਤੁਸੀਂ, ਜਿਵੇਂ ਕਹਿੰਦੇ ਬਿਜਲੀ ਘਰ ਹੀ ਬਣਿਆ ਪਿਆ, ਠੀਕ ਆ।
ਬਹੁਤ ਸੋਹਣੀ ਹੈ, ਚਵਾ ਚੂ ਇੱਕ ਨੰਬਰ ਆ।
ਠੀਕ ਆ। ਹਰਵੇਲ, ਕੀ ਡਿਮਾਂਡ ਆ, ਕੀ ਲੈਣ ਦੇਣ ਰਹੂਗਾ ਬਾਈ ਦਾ?
ਰਾਸਿਆ 95 ਦੀ ਦੇ ਦਈਏ ਕੀ ਕਰ ਦਈਏ, ਲਾਗੇ ਕਰੀਏ 92 ਦੀ,
ਹਾਂ, 95 ਦੀ। ਮੈਂ ਨਾ ਥੋੜਾ ਲਾਗੇ ਲੱਗੀਏ ਆਉਣ ਦੀ ਖਿੱਚ ਕੇ 92 ਦੀ, ਮੈਂ ਨਾ 90 ਥੱਲੇ ਆਉਂਦੀ ਹੈ ਗੱਲਬਾਤ।
90 ਥੱਲੇ ਰਾਸਿਆ ਇੱਕੋ ਹੀ ਵਾਢਾ ਲਾਈਏ,
ਹਾਂ, ਇੱਕੋ ਲਾ ਦੇ, ਜੇ ਮੈਨੂੰ ਸੂਤਰ ਬੈਠਾ ਤੇ ਕੋਈ ਨਹੀਂ ਉੱਥੇ ਰੱਖ ਦਾਂਗੇ।
88.5 ਦੇ ਦਈਏ।
88.5 ਦੀ ਕਰ ਦਈਏ ਮਾਨਤਨ, ਕੋਈ ਗੱਲ ਨਹੀਂ, ਮਾਲ ਆਉਂਦਾ ਆਪਣੇ ਕੋਲ ਰੂਟੀਨ ਦੇ ਵਿੱਚ ਹੀ।
ਹਾਂ ਕਰ ਦਈਏ ਰਾਸਿਆ।
ਆ
87,000 ਦੀ ਦੇਵਾਂਗੇ, ਉਹਦੇ ਚੋਂ ਵੀ ਘਰੇ ਆਇਆ ਦਾ ਮਾਣ ਤਾਨ ਜਿਹੜਾ ਹਨਾ, ਪੰਜਾ ਜਿਹੜਾ ਜ਼ਰੂਰ ਖੜਾ ਕਰਾਂਗੇ ਘਰੇ ਆਇਆ ਦਾ ਵੀ 87 ਦੇ ਵਿੱਚੋਂ ਵੀ
ਠੀਕ ਆ। ਆ ਲਓ ਵੀ 87,000 ਦੇ ਵਿੱਚੋਂ ਵੀ 500 ਹਰਵੇਲ ਆਪਾਂ ਮਾਨਤਾਨ ਕਰਾਂਗੇ ਕਿਸੇ ਸੱਜਣ ਵੀਰ ਦੇ ਘਰ ਆਏ ਦਾ।
ਮਾਨਤਾਨ। 86,500 ਦੀ ਦੇਵਾਂਗੇ, ਕੋਈ ਨਹੀਂ 86 ਦੀ ਦੇ ਦਾਂਗੇ ਰਾਸਿਆ।
ਠੀਕ ਹੈ ਜੀ।
ਦੋ ਪੰਜੇ ਖੜੇ ਕਰਦੇ ਜੀ।
ਲਓ ਵੀ 86,000 ਦੀ ਮੈਂਹ ਮਿਲ ਜੂਗੀ, ਬਾਕੀ ਸਾਫ ਸੁਥਰੀ ਚੱਡੇ ਲੇਵੇ ਦੀ ਬੜੀ ਸਾਫ ਆ।
ਬਹੁਤ ਸੋਹਣੀ
ਸੋ ਮੇਰਾ ਭਰਾ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ, ਠੀਕ ਆ ਜੀ। ਬਿਲਕੁਲ ਤਾਜੀ ਸੱਜਰ ਸੂਈ ਹੈ, ਮਗਰ ਕੱਟਾ ਆ, ਮੇਲ ਕਾਫ ਇੱਕ ਵਾਰੀ ਫੇਰ ਦੇਖੋ। ਸੋ ਗੱਲਬਾਤ ਆਪਾਂ ਅਗਲੀ ਮੈਂਹ ਦੀ ਕਰਦੇ ਆ। ਇਧਰ ਝੋਟੀ ਤੁਸੀਂ ਚੈੱਕ ਕਰੋ।
ਰਾਸਿਆ। ਪਹਿਲਾ ਸੂਆ ਇਹਦੇ ਵਿੱਚ ਚੱਲ ਰਹੀ ਆ,
ਠੀਕ ਹੈ ਜੀ,
5 ਕਿਲੋ ਲਮਸਮ ਇਹਦੇ ਥੱਲੇ ਜਿਹੜਾ ਦੁੱਧ ਆ, 3 ਮਹੀਨੇ ਤੋਂ ਕੁਛ ਦਿਨ ਇਹਨੂੰ ਉੱਪਰ ਆ, ਚੈੱਕ ਪਾਸ ਹੋ, ਤਿੰਨਾਂ ਤੋਂ ਪਲੱਸ ਹੋ ਗਈ, 2 ਦਿਨ ਹੋ ਜੇ, 5 ਹੋ ਜੇ, 10 ਹੋ ਜੇ।
ਠੀਕ ਹੈ, ਠੀਕ ਆ। ਤਿੰਨਾਂ ਤੋਂ ਪਲੱਸ, ਲਓ ਵੀ 3 ਮਹੀਨਿਆਂ ਤੋਂ ਪਲੱਸ ਜਿਹੜਾ ਸਮਾਂ ਚੱਲਣ ਡਿਆ, ਚੈੱਕ ਪਾਸ ਹੋ ਗਈ ਆ।
ਬਾਕੀ 5 ਕਿਲੋ ਇਹਦੇ ਥੱਲੇ ਦੁੱਧ ਆ।
ਆ
ਰਾਸਿਆ ਟੀਕਾ ਲੈਂਦੀ ਆ, ਛੱਡਦੀ ਵੀ ਆ ਟੀਕਾ, ਤੇ ਬਾਕੀ ਚਲੋ ਚੋਣ ਬਹੁਤ ਵਧੀਆ,
ਠੀਕ ਹੈ, ਹਾਂ ਹਾਂ ਆ
ਚਵਾ ਬਹੁਤ ਚੰਗਾ, ਬਾਕੀ ਪਹਾੜਾ ਵੰਡੇ ਦੇ ਨਾਲ ਬਿਲਕੁਲ ਆਰਾਮ ਨਾਲ ਮਿਲਦੀ ਆ।
ਲਓ ਵੀ ਟੀਕਾ ਲੈਂਦੀ ਆ, ਠੀਕ ਆ ਜੀ।
ਹਾਂ,
ਸੋ ਤੋਕੜ ਗੱਬਣ ਪਸ਼ੂ ਆ, ਹੱਥਲ ਪਸ਼ੂ ਆ, ਤੇ ਸਾਰੇ ਭਰਾਵਾਂ ਨੂੰ ਪਤਾ ਵੀ ਚਲੋ ਟੀਕਾ ਟੂਕਾ ਲੈ ਲੈਂਦਾ, ਕਿਉਂਕਿ ਇੱਥੇ ਵੀ ਇੱਕ ਨਵੀਂ ਥਾਂ ਤੇ ਆਏ ਹੁੰਦੇ ਆ ਪਸ਼ੂ।
ਬਾਕੀ ਰਾਸਿਆ ਜਿੱਥੋਂ ਆਪਾਂ ਲਿਆਂਦੀ ਉੱਥੇ ਬਿਲਕੁਲ ਟੀਕਾ ਨਹੀਂ ਲੈਂਦੀ।
ਆ
ਇਹ ਮਿਹਨਤ ਅਗਲੇ ਦੀ ਕਿ ਟੀਕੇ ਨੂੰ ਛਡਾਉਣਾ, ਬਾਕੀ ਟੀਕਾ ਲੱਗ ਵੀ ਜਾਵੇ ਤਾਂ ਕੋਈ ਐਡੀ ਵੱਡੀ ਗੱਲ ਵੀ ਨਹੀਂ ਹੁੰਦੀ।
ਹਾਂ ਹਾਂ ਹੂੰ ਲਓ ਵੀ ਠੀਕ ਆ ਜੀ।
ਬਾਕੀ ਝੋਟੀ ਵੱਧ ਲੈਂਦੀ ਆ,
ਸੋ 3 ਮੰਥ ਤੋਂ ਅੱਗੇ ਗੱਬਣ ਗਾਂ ਦੂਜੇ ਸੂਬੇ ਲਈ ਗੱਬਣ ਹਨਾ।
ਦੂਜੇ ਸੂਬੇ ਲਈ ਗੱਭਣ, ਚੈੱਕ ਪਾਸ ਆ, ਬਿਊਟੀ ਪੱਖ ਬਹੁਤ ਵਧੀਆ ਝੋਟੀ ਦਾ।
ਹਾਂ ਲਓ ਵੀ
ਅੱਗੇ ਜਿਹੜਾ ਨਵਾਂ ਧੰਨ ਆ, ਸਿੰਗੀ ਸੁੰਗੀ ਬਾਕਮਾਲ ਆ, ਥਣ ਬਹੁਤ ਸੋਹਣਾ।
ਹਾਂ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ, ਬਾਕੀ ਤੁਸੀਂ ਚੈੱਕ ਕਰ ਸਕਦੇ ਜੇ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ, ਤੇ 5 ਕਿਲੋ ਤੋਂ ਪਲੱਸ ਜਾਂ 5 ਕਿਲੋ ਦੁੱਧ, ਤੇ 3 ਮਹੀਨੇ ਦੀ ਗੱਭਣ ਚੈੱਕ ਪਾਸ, ਤੇ ਦੋਵੇਂ ਡੰਗ ਤੁਸੀਂ ਚੋ ਸਕਦੇ ਜੇ, 2.5 ਉਸ ਵੇਲੇ 2.5 ਉਸ ਵੇਲੇ। ਬਾਕੀ ਛੋਟੀ ਸਿੰਗੀ ਆ, ਚਲੋ ਪਸ਼ੂ ਬਹੁਤ ਸੋਹਣਾ, ਠੀਕ ਆ ਜੀ। ਕੁੰਡੀ ਚੂਰ ਝੋਟੀ ਆ, ਹਰਵੇਲ ਚੰਗੀ ਆ।
ਬਾਕੀ ਰਾਸਿਆ ਗੱਲਾਂ ਹੁੰਦੀਆਂ ਵਾ, ਜਿਹੜਾ ਤੋਕੜ ਗੱਬਣ ਚਾਹੇ ਹੱਥਲ ਪਸ਼ੂ ਘਰੇ ਜਾ ਕੇ 2-4 ਦਿਨ ਜ਼ਰੂਰ ਕਰਦਾ ਵਾ, ਉਹ ਆਪਣੇ ਤੇ ਡਿਪੈਂਡ ਆ ਕਿ ਪਸ਼ੂ ਨੂੰ ਕਿਵੇਂ ਸੈੱਟ ਕਰਨਾ।
ਹਾਂ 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 ਹਾਂ
ਤੇ ਕਈ ਸੱਜਣ ਜਿਹੜੇ ਜੂੜ ਹੀ ਮੱਝਾਂ ਨੂੰ ਉੱਪਰ ਪਾਉਣ ਲੱਗ ਪਏ।
ਹਾਂ
ਰਾਸਾ ਜੂੜ ਇੱਕ ਚੀਜ਼ ਪੁੱਛਣੀ ਮੈਂ ਭਰਾਵਾਂ ਨੂੰ ਕਿ ਜੂੜ ਮੱਝ ਨੂੰ ਉੱਪਰ ਪੈਂਦਾ ਕਿ ਥੱਲੇ ਪੈਂਦੀ ਰੱਸੀ?
ਹਾਂ ਹਾਂ
ਦੱਸਿਓ, ਤੁਸੀਂ ਵੀ ਦੱਸਿਓ।
ਆਪਾਂ ਥੱਲੇ ਮੋਸਟਲੀ ਥੱਲੇ ਲੱਤਾਂ ਨੂੰ ਪਾਈਦਾ ਜੀ।
ਥੱਲੜੀਆਂ ਲੱਤਾਂ ਨੂੰ, ਤੇ ਗੋਕੇ ਤੇ ਕਿੱਥੇ ਪੈਂਦੀ ਆ?
ਹਾਂ ਉਹ ਬਿਲਕੁਲ ਖੁੱਚਾਂ ਤੋਂ ਉੱਪਰ ਆਪਾਂ ਪੱਟਾਂ ਦੇ ਥਾਂ ਤੇ।
ਖੁੱਚਾਂ ਦੇ ਉੱਪਰ। ਤੇ ਕਈ ਸੱਜਣ ਮੱਝਾਂ ਨੂੰ ਵੀ ਉੱਪਰ ਪਾ ਕੇ ਚੋਂਦੇ ਆ, ਫਿਰ ਕਹਿੰਦੇ ਵੀ ਜੀ ਇਹ ਲੱਤ ਮਾਰਦੀ ਆ, ਹਨਾ।
ਹਾਂ ਹਾਂ ਉਹ ਤਾਂ ਮਾਰੂਗੀ ਲੱਤ ਹਨਾ। ਹਾਂ
ਤੇ ਸੱਜਣੋ ਜਿਹੜਾ ਮੱਝ ਨੂੰ ਜੂੜ ਹੁੰਦਾ, ਰੱਸੀ ਹੁੰਦੀ ਉਹ ਥੱਲੇ ਹੁੰਦੀ ਗਿੱਟੇ ਨੂੰ, ਤੇ ਗੋਕੇ ਨੂੰ ਜਿਹੜੀ ਖੁੱਚਾਂ ਤੋਂ ਤਾਂਹ ਹੁੰਦੀ ਆ,
ਬਿਲਕੁਲ। ਹਾਂ ਹੁਣ ਆਪਣੇ ਕਈ ਭਰਾਵਾਂ ਨੇ ਗਜਾਈਆਂ, ਚਲੋ ਅਗਲੀਆਂ ਲੱਤਾਂ ਨੂੰ ਪਾਉਂਦੇ ਆ, ਉਹ ਵੀ ਥੱਲੇ ਪਾਉਂਦੇ ਆ।
ਹਨਾ। ਕਈ ਆਮ ਕਈ ਏਰੀਆ ਦਾ ਰਿਵਾਜ ਹੁੰਦਾ ਕਿ ਮੱਝ ਨੂੰ ਲੱਤ ਮਾਰਨੀ, ਕਈ ਏਰੀਏ ਦਾ ਰਿਵਾਜ ਹੁੰਦਾ ਵਾ ਕਿ ਅਗਲੀਆਂ ਲੱਤਾਂ ਨੂੰ ਪਾਉਣਾ, ਪਿਛਲੀਆਂ ਨੂੰ ਪਾਉਣਾ ਹੀ ਨਹੀਂ, ਤੇ ਕਈ ਏਰੀਏ ਦਾ ਰਿਵਾਜ ਹੁੰਦਾ ਕਿ ਪਸ਼ੂ ਨੂੰ ਜੂੜ ਪਾਉਂਦੇ ਹੀ ਨਹੀਂ।
ਹਾਂ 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 ਪਾਉਂਦੇ ਨੀ ਗੇ ਬਿਲਕੁਲ।
ਤੇ ਬਾਕੀ ਜੇ ਰੱਸੀ ਪਾਉਣ ਪਸ਼ੂ ਗਿੱਝਦਾ ਵਾ, ਤੇ ਰਾਸਿਆ ਜਦੋਂ ਤੋਕੜ ਦੇ ਟਾਈਮ ਪਸ਼ੂ ਆਉਂਦਾ ਵਾ, 1.5 ਤੋਂ 2 ਮਹੀਨੇ ਆਪਾਂ ਪਸ਼ੂ ਨੂੰ ਖਿੱਚ ਕੇ ਵੱਧ ਦੁੱਧ ਚੋ ਲੈਂਦੇ ਆ।
ਆ ਹਾਂ।
ਕਿਉਂਕਿ ਉਹਨੂੰ ਇੱਕ ਝਾਕ ਹੁੰਦਾ ਵਾ, ਨਾਲ ਭਾੜੇ ਵੰਡੇ ਦੇ ਨਾਲ ਰੱਸੀ ਪੈਂਦਾ।
ਹਾਂ, ਪਹਾੜੇ ਬੰਦੇ ਹੂੰ।
ਤੇ ਬਾਕੀ ਰਾਸਿਆ ਰੇਟ ਇਹਦਾ 55,000 ਕਰੀਏ ਮਾਨਤਨ
ਲਓ ਵੀ ਠੀਕ ਆ ਜੀ। 55 ਕਰੀਏ ਖੁੱਲਾ ਕੇ।
53 ਦੀ,
53 ਦੀ ਆਉਣ ਦੀ, ਹੋਰ ਆਉਂਦੀ ਹੈ ਖਿੱਚ ਕੇ।
51.5 ਦੀ, 51.5 ਦੀ, 51 ਦੀ ਇਹ ਕਰ ਦਈਏ
ਹੈ ਸਾਢੇ 51.5 ਦੀ। ਲਓ ਵੀ 51.5 ਦੀ ਕਰਦੇ, ਹੋਰ ਕ ਜਾਣ ਦੀ ਫਿਰ।
50 ਦੀ, ਉਹਦੇ ਚੋਂ ਵੀ ਕਰ ਦਾਂਗੇ ਮਾਨਤਨ।
ਲੈ ਵੀ ਲਓ ਵੀ 50,000 ਦੇ 50,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ 5 ਕਿਲੋ ਧਾਰਾਂ, ਠੀਕ ਆ ਜੀ। ਬਾਕੀ ਝੋਟੀ ਤੁਸੀਂ ਵੇਖ ਲਈ ਆ, ਨਵੀਂ ਆ, ਕੋਈ ਖੋਲਾ ਨਹੀਂਗਾ, ਠੀਕ ਆ ਜੀ, ਨਾ ਸੂਬਿਆਂ ਦੇ ਵਿੱਚ ਆ। ਗਾ ਦੂਜਾ ਸੂਆ ਸੂਪੂ ਕਰਮ ਵਾਲੀ, ਠੀਕ ਆ।
ਰਾਸਿਆ ਇਹ ਮੱਝ ਆਈ ਆਪਣੇ ਕੋਲੇ ਕੱਲ, ਉਹਨਾਂ ਦੇ ਜਿਹੜੇ ਮਾਲਕ ਸੀ ਉਹਨਾਂ ਦੇ ਮੁਤਾਬਕ ਇਹਦੇ ਥੱਲੇ 6 ਕਿਲੋ ਦੁੱਧ ਆ।
ਹਾਂ ਹਾਂਜੀ,
ਚਲੋ ਆਪਾਂ ਰਾਸਿਆ ਜਿਹੜਾ ਚੋਇਆ 5 ਕਿਲੋ ਆ, 5 ਕਿਲੋ ਪਰ ਹੈ ਕਹਿੰਦੇ ਕੜੀ ਵਰਗਾ ਦੁੱਧ 10 ਫੈਂਟ ਵਾਲਾ, ਠੀਕ ਆ।
ਹਾਂ 5 ਕਿਲੋ ਹਨਾ, ਹਾਂ 10 ਫੈਟ ਵਾਲਾ ਦੁੱਧ। ਲਓ
ਕੋਈ ਤੀਜਾ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ, ਠੀਕ ਆ।
ਠੀਕ ਆ।
ਤੇ ਥੋੜਾ ਪਾਰਲਰ ਤੇ ਨਹੀਂ ਚੜੀਏ, ਪਾਰਲਰ ਦਾ ਮਤਲਬ ਇਹ ਹੁੰਦਾ ਵੀ ਰਾਸਿਆ ਇਹਦੇ ਸਿੰਗ ਸੁੰਗ ਇੱਥੋਂ ਵੱਢੇ ਜਾਂਦੇ, ਠੀਕ ਆ।
ਹਾਂ ਹਾਂ ਓਰੀਜਨਲ
ਵੈਸੇ ਐ ਲੱਗਣਾ ਸੀਗਾ ਕਿ ਹਨਾ ਨੋਕ ਨਾਗ ਹੋ ਜਾਂਦੀ, ਤੇ ਬਾਕੀ ਇਹਦਾ ਜੋ ਕੁਦਰਤ ਨੇ ਬਣਾਈ ਚੀਜ਼ ਉਹੀ ਆ।
ਉਵੇਂ ਨੋਕ ਨਾਲ ਪੂਰੀ ਓਰੀਜਨਲ ਹੀ ਆ ਚੈੱਕ। ਲਓ ਵੀ ਕਰੋ ਚੈੱਕ, ਠੀਕ ਆ ਜੀ। 5 ਕਿਲੋ ਦੁੱਧ ਆ ਤੇ ਇਹ ਵੀ ਤਕਰੀਬਨ ਪਹਾੜੇ ਭੂੜੇ ਤੇ ਮਿਲਦੀ ਕਿੱਦਾਂ
ਰਾਸਿਆ ਇਹਨੇ ਆਉਂਦਿਆਂ ਪਹਿਲਾਂ ਟੀਕਾ ਲਿਆ ਸੀ, ਪਹਾੜੇ ਤੇ ਆ ਗਈ ਆ, ਤੇ ਬਾਕੀ ਬਹੁਤ ਚੰਗੀ ਆ ਜਿੰਨੀ ਵੀ ਹੈਗੀ।
ਆ? ਠੀਕ ਹੈ।
ਰੇਟ ਇਹਦਾ ਬਹੁਤ ਵਾਜਬ ਜਾਇਜ਼ ਤੇ ਭਾਰਾ ਇਹਦਾ ਸਰੀਰ ਆ, ਤੇ ਨੀਲੀ ਦਾ ਪੱਖ ਵੀ ਇਹ ਰੱਖਦੀ ਆ, ਕਿਉਂਕਿ ਅੱਖਾਂ 'ਚ ਹਲਕਾ ਜਵਾਬ ਆ, ਮੱਥੇ 'ਚ ਬੱਲ ਆ ਗਿਆ, ਹਵਾਨੇ ਤੇ ਡੱਬ ਆ ਗਿਆ, ਤੇ ਜਿਹੜਾ ਸਰੀਰ ਦੀ ਬਣਤਰ ਆ ਉਹ ਬਿਲਕੁਲ ਨੀਲ ਵਾਲੀ ਆ,
ਲਓ ਜੀ ਕਰੋ। ਹਾਂ ਆ ਠੀਕ ਆ। ਢਿੱਲਾ ਢੁੱਲਾਪਣ ਬਹੁਤ ਆ ਪਿੰਡੇ 'ਚ।
ਬਹੁਤ ਜ਼ਿਆਦੀਆਂ।
ਲਓ ਵੀ ਕਰੋ ਚੈੱਕ। ਇਹ ਅੱਗੇ ਬਣੀ ਸੌਰੀ ਤੇ ਨਹੀਂ?
ਰਾਸਿਆ ਪੂਰੇ 35 ਦਿਨ ਦੀ, ਜੇ ਕੋਈ 35 ਦਿਨ ਦੀ ਚੈੱਕ ਕਰ ਸਕਦਾ ਤਾਂ ਆਪਦੀ ਕਰਵਾ ਸਕਦਾ, ਗਰੰਟੀ ਨਾਲ ਬਣੀ ਆ 35 ਦਿਨਾਂ ਦੀ।
ਹਾਂ ਹਾਂ 35 ਦਿਨਾਂ ਦੀ ਆ। ਲਓ ਵੀ 35 ਦਿਨਾਂ ਦੀ ਅੱਗੇ ਬਣੀ ਵੀ ਹੈਗੀ ਆ ਕਰਮਾਂ ਵਾਲੀ, ਉਹ ਵੇਰਵਾ ਤੁਹਾਨੂੰ ਵਿੱਚੇ ਪਾ ਦਿੱਤਾ, ਠੀਕ ਆ।
ਤੇ ਰਾਸਿਆ ਰੇਟ ਇਹਦਾ ਬਿਲਕੁਲ ਜਾਇਜ਼ ਰਹੂਗਾ ਰਾਸਿਆ 45.5 ਦੀ,
ਹਾਂ 45.5 ਦੀ ਨਹੀਂ ਫਿਰ ਕਰ ਦਈਏ ਖੁੱਲਾ ਡੁੱਲਾ ਕਰਕੇ ਦੇ ਦਈਏ ਹੈ ਨਾ 45.5 ਤੇ ਨਾ ਹੀ 43, ਹੋਰ ਕੋਈ ਗੱਲ ਨਾ ਕਰ ਲਈਏ।
ਤੇ ਹੋਰ ਕਰੀਏ 43 ਦੀ ਕਰ ਲਈਏ, 42 ਦੀ ਦੇ ਦਿੰਦੇ, ਉਹਦੇ ਚੋਂ ਵੀ ਕਰ ਦਾਂਗੇ ਛੋਟ ਛੱਪਾ ਯਾਰ।
ਹਾਂ 42 ਦੀ। ਲਓ ਵੀ ਇਹ ਵੀ ਕਰਮਾਂ ਵਾਲੀ ਇੱਕ ਦੋਸਤੋ ਲਾਟਰੀ ਆ, ਕਰਮਾਂ ਵਾਲੀ ਨਿਕਲ ਆਈ ਤੇ ਇਹ ਵੀ ਵਾਧੇ ਦੀ ਆ।
ਰਾਸਿਆ ਲਾਟਰੀ ਆ, ਗੱਲ ਜੱਟਾ ਕਰਦੇ ਆ, ਭਾਰ ਦੀ ਗੱਲ ਕਰੀਏ ਨਾ 45 47 ਤਾਂ ਭਾਰ ਚ ਵਿਕਣ ਡਈ ਆ, ਪਰ ਆਪਾਂ ਦੇਣੀ ਜੱਟੋ ਘਰ ਵਾਲੇ ਨੂੰ ਆ, ਜਿਹੜਾ ਵੀ ਸੱਜਣ ਘਰ ਵਾਲਾ ਫੋਨ ਕਰੇ 2 ਨੰਬਰ ਵਾਲੇ ਗਰੇਜ ਕਰਨ,
ਹਾਂ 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 ਆ ਬਿਲਕੁਲ ਬਿਲਕੁਲ। ਲਓ ਵੀ ਪਸ਼ੂ ਦੇ ਵਿੱਚ ਕੋਈ ਜਿਹੜੀ ਦੋਸਤੋ ਕੋਈ ਨਿਕੰਮਾਪਣ ਨਹੀਂ ਹੈਗਾ, ਚਾਰੇ ਥਣ ਵਰਦੇ ਆ ਕਿਸੇ ਭਰਾ ਨੇ ਆਪਦੀ, ਕਿਉਂਕਿ
ਤੇ ਰੇਟ ਬਿਲਕੁਲ ਜਾਇਜ਼ ਆ। ਰਾਜਾ ਇਹ ਵੀ ਗੱਲ ਆ, 14 ਲੀਟਰ ਦੀ ਇਹ ਸੱਜਰ ਮਾਲਕ ਸੀ,
ਹਾਂ
ਡੇਅਰੀ ਦੇ ਵਿੱਚ ਆਪਾਂ ਭੇਜੀ ਸੀ ਤੇ ਡੇਅਰੀ ਚੋਂ ਵਾਪਸ ਲਈ।
ਠੀਕ ਹੈ। ਲਓ ਵੀ ਅੱਜ 35 ਦਿਨਾਂ ਦੀ ਗੱਭਣ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਹੈ ਤੇ 5 ਕਿਲੋ ਦੁੱਧ ਦੇ ਥੱਲੇ ਹਾਜ਼ਰ। ਤੇ
ਤੇ ਰਾਜਾ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ 4-5 ਲੀਟਰ ਤੇ ਆਪਣੇ ਨਾਲ ਕਰ ਸਕਦਾ, ਤੇ ਬਾਕੀ ਦੁੱਧ ਵੀ ਵਧਾ ਸਕਦਾ ਇਹਦਾ।
ਲਓ ਵੀ ਠੀਕ ਆ ਜੀ। ਸੋ ਇਹ ਅੱਜ ਮਿਲ ਜੂਗੀ ਐਂਡ ਤੋਂ ਐਂਡ ਤੁਹਾਨੂੰ, ਠੀਕ ਆ, ਬਿਲਕੁਲ ਵਾਜਬ ਜਾਇਜ਼ ਰੇਟ ਆ। ਇਧਰ ਇੱਕ ਤੁਹਾਨੂੰ ਵੈੜ ਦਿਖਾ ਦਈਏ, ਇਹ ਗੱਭਣ ਤਿਆਰੀ ਤੇ ਆ, ਠੀਕ ਆ।
ਰਾਸਿਆ ਵੈੜ ਰਾਸਿਆ ਗੱਲ ਕਰੀਏ ਕੱਦ ਵਜਨ ਦੀ ਬਹੁਤ ਜ਼ਿਆਦਾ, ਵੇਲ ਇੰਨੀ ਕੁ ਲੰਬੀ ਕਿ ਰਾਸਿਆ ਛੋਟੇ ਹਾਥੀ 'ਚ ਘੁੰਮਦੀ ਨਹੀਂ ਸੀ, ਠੀਕ ਹੈ, ਛੋਟੇ ਹਾਥੀ ਦੇ ਵਿੱਚ ਘੁੰਮਦੀ ਨਹੀਂ ਸੀ, ਬੈਕ ਲਾਉਣੀ ਪਈ ਸਾਨੂੰ।
ਹਾਂ ਹੂੰ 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 ਹਾਂ।
ਇੰਨੀ ਲੰਬਾਈ ਆ ਇਹਦੀ।
ਵੀ ਲੰਬਾਈ ਲੰਬੂਈ ਤਾਂ ਪੂਰੀ ਆ ਕਿ।
ਹਾਂ, ਬਹੁਤ ਜ਼ਿਆਦੀ।
ਸੋ ਕਈ ਵਾਰਾਂ ਦੋਸਤੋ ਬਾਕੀ ਅੱਜ ਇਹ ਵੀ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਹੈ। ਚਲੋ ਕਿਸੇ ਭਰਾ ਦੀ ਸੇਵਾ ਜ਼ਿਆਦੀ ਹੁੰਦੀ, ਕਿਸੇ ਦੀ ਨਾਰਮਲ ਹੁੰਦੀ ਆ, ਉਸ ਅਕੋਰਡਿੰਗ ਥੋੜੇ ਉੱਪਰੋਂ ਤੁਹਾਨੂੰ ਲੱਗੂਗੀ ਮਾੜੀ ਨਰਮ, ਠੀਕ ਆ ਜੀ। ਤੇ ਬਾਕੀ ਕੱਦ ਕਾਠ ਦੇ ਵਿੱਚ ਤੇ ਵੇਲ ਵੂਲ ਦੇ ਵਿੱਚ ਕੋਈ ਘਾਟ ਨਹੀਂ ਹੈਗੀ।
ਬਾਕੀ ਪੂਰੀ ਵੱਡੀ ਵੈੜ ਆ, ਬਰੀਡ ਵਾਈਜ਼ ਗੱਲ ਕਰੀਏ ਪ੍ਰੋਪਰ ਜਾਂ ਉਦਾਂ ਕਰੀਏ, ਬਹੁਤ ਚੰਗੀ ਆ।
ਵੀ ਠੀਕ ਆ ਜੀ, ਆਹ ਕਰੋ ਚੈੱਕ।
ਬਾਕੀ ਰਾਸਿਆ ਆਪਣੇ ਕੋਲੋਂ ਗਈ ਸੀਗੀ ਪਹਿਲੇ ਸੂਏ ਦੇ ਵਿੱਚ ਵੈੜ, 85,000 ਰੁਪਏ ਦੀ ਆਪਾਂ ਦਿੱਤੀ ਸੀ।
ਹਾਂ ਹਾਂ ਅੱਛਾ।
ਰਾਸਿਆ 23 ਕਿਲੋ ਦੁੱਧ ਚਵਾ ਕੇ।
ਠੀਕ ਆ।
ਤੇ ਚਲੋ ਬਾਅਦ ਵਿੱਚ ਵੀ ਦੱਸਦੇ ਵੀ ਚੰਗੇ ਦੁੱਧ ਤੇ ਚੱਲਦੀ ਰਹੀ ਆ।
ਠੀਕ ਆ।
ਉਮੀਦ ਜਿਹੜੇ ਹਿਸਾਬ ਨਾਲ ਰੇਟ ਆ ਰਾਸਿਆ, 15 17 ਵੀ ਦਵੇ ਤਾਂ ਬਹੁਤ ਆ, ਪਰ ਫਿਰ ਵੀ ਆਸ ਇਹਦੇ ਤੇ 20 ਤੋਂ ਬਾਹਰ ਰਹੂਗੀ।
ਹਾਂ।
ਜਿੱਡੀ ਇਹਦੀ ਬਰੀਡ ਆ, ਕੁਆਲਿਟੀ ਆ, ਬਹੁਤ ਚੰਗੀ ਆ, ਠੰਡੀ ਸੀਲ ਆ, ਜਿੱਦਾਂ ਮਰਜ਼ੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਟਿੱਪਣ ਟੁੱਪਣ ਵੀ ਜਿਹੜੇ ਚਾਰੇ ਥਣ ਇੱਕੋ ਜਿਹੇ ਨਹੀਂ ਯਾਰ।
ਬਿਲਕੁਲ।
ਆਹ ਵੇਖੋ, ਠੀਕ ਆ।
ਬਹੁਤ ਸੋਹਣੀ
ਸੋ ਕੋਈ ਫੋੜ ਛਾਂਗ ਨਹੀਂ ਗੀ ਚਾਰੇ ਥਣ ਆ, ਪਰ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਹੈ, ਠੀਕ ਆ ਜੀ। 5-7 ਦਿਨ ਸਾਂਭਣ ਦੀ ਲੋੜ ਆ, ਕਰਮ ਵਾਲੀ 5-7 ਦਿਨ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ।
ਆ ਕੱਢੂਗੀ ਰਾਸਿਆ ਹਜੇ 5-7 ਦਿਨ।
ਤੇ ਕੱਦ ਕਾਠ, ਇਹ ਢਾਂਚਾ ਢੂੰਚਾ ਤੁਸੀਂ ਦੇਖ ਲਓ, ਠੀਕ ਹੈ, ਇੱਕ ਵਾਰੀ ਤਸੱਲੀ ਦੇ ਨਾਲ। ਆਹ ਦੇਖੋ ਜੀ,
ਬਹੁਤ ਚੰਗੀ ਆ। ਬਾਕੀ ਰਾਸਿਆ ਰੇਟ ਇਹਦਾ ਬਿਲਕੁਲ ਲੈ ਦੇ ਮੁੱਲ ਹੋਣਗੇ
ਠੀਕ ਆ, 47,500।
47.5। ਹਾਂ, ਤੇ ਕਰੀਏ ਮਾਨਦਾਨ
ਠੀਕ ਆ, ਬਾਕੀ ਕਸਰਾ ਕੁਸਰਾ ਕੱਢ ਦੇ ਖੁੱਲੀਆਂ ਡੁੱਲੀਆਂ।
ਰਾਸਿਆ 45,000 ਦੀ ਦੇਵਾਂਗੇ, ਉਹਦੇ ਚ ਵੀ 500 ਛੋਟ, 44.5 ਦੀ।
ਲਓ ਵੀ 44,500 ਦੀ ਇਹ ਵੈੜ ਮਿਲ ਜੂਗੀ। ਸੋ ਹਾਈਟ ਕੱਦ ਪੂਰਾ ਵੱਡਾ, ਠੀਕ ਆ ਜੀ। ਮੇਰਾ ਭਰਾ ਅੱਗੇ ਕੋਈ ਸਾਂਭ ਲੂਗਾ ਤੇ ਗਾਂ ਫਿਰ ਮੇਰਾ ਭਰਾ ਕੋਈ ਦੋ ਪੈਸੇ ਚੰਗੇ ਕਮਾ ਸਕਦਾ।
ਵੱਡੀ ਵੱਡੀ ਵੈੜ ਆ।
ਸਾਂਭਣ ਦੀ ਲੋੜ ਆ, ਗਾਂ ਮੇਰਾ ਭਰਾ ਕੋਈ ਚੰਗਾ ਹੱਥ ਹੁੱਥ ਫੇਰਨ ਵਾਲਾ ਚੰਗਾ ਇਹਨੂੰ ਸਾਂਭਣ ਵਾਲਾ ਮਿਲ ਗਿਆ ਤੇ ਦੁੱਧ ਇਹਨੇ ਕਰਮਾਲੀ ਨੇ ਚਵਾਈ ਜਾਣਾ ਚੰਗਾ।
44,500 ਦੇ ਵਿੱਚ ਰਾਸਿਆ ਐਡਾ ਕੱਦ ਕੱਢ ਵੱਛੀਆਂ ਵਿਕਣ ਡੀਆਂ।
ਹਾਂ
ਤੇ ਰਾਸਿਆ ਇਹਨੇ ਤਾਂ ਆਪਦੀ ਚਲੋ ਕਰਮ ਵਾਲੀ ਨੇ ਜਿਹੜੀ ਪੂਰਤੀ ਆ 2-3 ਮਹੀਨਿਆਂ 'ਚ ਹੀ ਪੂਰੀ ਕਰ ਜਾਣੀ ਦੋ ਚ।
ਹਾਂ, ਬਸ ਬਸ ਬਸ। ਹਾਂ
ਬੱਚਾ ਚੰਗਾ ਪਾ ਗਈ, ਸੀਮਨ ਚੰਗਾ ਰਖਵਾਇਆ ਉਹਨਾਂ ਨੇ।
ਹਾਂ,
ਬਾਕੀ ਫਾੜੀਆਂ ਫੂੜੀਆਂ ਲੇਵਾ ਵੇ ਬਹੁਤ ਢਿੱਲਾ ਢੁੱਲਾ, ਹਜੇ ਦਾ ਕਰਮਾਂ ਵਾਲੀ ਪੂਰਾ ਭਰੂਗੀ।
ਲਓ ਵੀ ਭਰਾਵੋ, ਠੀਕ ਆ ਜੀ, ਬਹੁਤ ਵਧੀਆ ਜਾਇਜ਼ ਰੇਟ ਆ, ਠੀਕ ਆ ਜੀ। ਇੱਕ ਇੱਧਰ ਆਪਾਂ ਤੁਹਾਨੂੰ ਇੱਕ ਝੋਟੀ ਦਿਖਾ ਦਿੰਨੇ ਆ, ਬਹੁਤ ਵਧੀਆ ਚੰਗੀ ਝੋਟੀ ਆ।
ਰਾਜਾ
ਆਹ ਕਰੋ ਚੈੱਕ, ਇਹ ਵੀ ਹਰਵੇਲ ਚੈੱਕ ਪਾਸ ਹੈ ਨਾ।
ਚੈੱਕ ਪਾਸ ਆ ਰਾਸਿਆ, ਪਹਿਲਾ ਸੂਆ ਇਹ ਸੂਈ ਹੋਈ ਆ, ਦੂਜੇ ਸੂਏ ਵਾਸਤੇ ਰੈਡੀ ਆ, ਪੂਰੇ 5 ਮਹੀਨੇ ਦੀ ਚੈੱਕ ਪਾਸ ਆ।
ਆ ਹਾਂਜੀ, ਹੂੰ ਹੂੰ,
ਪਰ ਲਿਆਂਦੀ ਰਾਜ ਸਿੰਘ ਟਾਇਰ ਦੇ ਵਿੱਚ ਪੱਠੇ ਪਾਏ, ਉਹ ਵੀ ਪਰਾਲੀ ਆ, ਭੌਣਾ ਲਾ ਕੇ ਵਿਚਾਰੀ ਖਾਂਦੀ ਸੀ, ਨਾ ਕੋਈ ਉੱਥੇ ਆਉਂਦਾ ਸੀ ਤੇ ਨਾ ਕੋਈ ਜਾਂਦਾ ਸੀ, ਤੇ ਬੇਰੀ ਦੇ ਉੱਤੇ ਪੱਤੇ ਵਿਰਲੇ ਵਿਰਲੇ ਸੀ।
ਟਾਇਰ ਦੇ ਵਿੱਚ। ਹਾਂ, ਵੀ ਕਾਲੇ ਪਾਣੀ ਦੀ ਸਜ਼ਾ ਮਿਲੀ ਇਹਨੂੰ।
ਕਾਲੇ ਪਾਣੀ ਦੀ ਸਜ਼ਾ ਇਹਨੂੰ ਮਿਲੀ ਤੇ ਸ਼ਾਇਦ ਹੁਣ ਵਿਚਾਰੀ ਦੀ ਸੁਣੀ ਜਾਵੇ।
ਹਾਂ, ਲਓ ਵੀ ਆਹ ਦੋਸਤੋ ਇਹਦੀ ਵਿਚਾਰੀ ਦੀ ਪਿਛਲੀ ਜੀਵਨੀ ਆ।
ਤੇ
ਆਹ ਤੁਹਾਨੂੰ ਜਿਹੜੀ ਆ ਸਿਹਤ ਸੂਤ ਤੋਂ ਬਾਕੀ ਇਹਦੇ ਨਰਮ ਪੁਣੇ ਤੋਂ ਪਤਾ ਲੱਗ ਹੀ ਜਾਣਾ, ਉੱਤੋਂ ਥੋੜੇ ਲਿਸੇ ਪੁਣੇ ਤੋਂ ਪਤਾ ਲੱਗ ਹੀ ਜਾਣਾ।
ਬਹੁਤ ਚੰਗੀ ਰਾਸਿਆ
ਬਾਕੀ ਅੱਜ ਗੱਭਣ ਆ, ਚੈੱਕ ਪਾਸ, ਕੋਈ ਮੇਰਾ ਸੱਜਣ ਵੀਰ ਆਪਦੀ ਤੁਸੀਂ ਚੈੱਕ ਕਰਵਾ ਸਕਦੇ ਹੋ।
ਰਾਜਾ ਕੋਈ ਵੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ, 5 ਮਹੀਨਿਆਂ ਦੀ ਚੈੱਕ ਪਾਸ।
ਹਾਂ
ਆਸਿਆ ਖੁੱਡਾ ਵੇਖ ਮੱਝ ਨੂੰ ਕਿੱਥੇ ਲੱਗਾ, ਜੇ ਇਹਨਾਂ ਤੇ ਮਾਸ ਭਰ ਗਿਆ ਪਾਊਡਰ ਵਗੈਰਾ ਆ ਗਏ।
ਹਾਂ ਹਾਂ।
ਝੋਟੀ ਕਬੂਤਰੀ ਲੱਗੂ।
ਕਬੂਤਰੀ।
ਠੀਕ ਆ, ਤੇ ਸਿੰਗ ਦਿਖਾ ਅੱਗੋਂ ਮਾੜਾ ਜਿਹਾ।
ਲਓ ਵੀ ਮੇਰਾ ਭਰਾ, ਠੀਕ ਆ ਜੀ।
ਸਿੰਗੀ ਦਿਖਾ, ਅੱਖ ਦਿਖਾ, ਕਿੱਡੀ ਨਰੋਈ ਅੱਖ ਆ।
ਸੇਵਾ ਕਰਨ ਵਾਲੇ ਵੀਰ ਵੀ ਪਰੇ ਤੋਂ ਪਰੇ ਪਏ, ਇਹਦੀ ਦੁਰਦਸ਼ਾ ਚੇਂਜ ਹੋ ਜਾਣੀ ਆ ਕਿਤੇ 2-4 ਮਹੀਨੇ ਜਿਹੜੇ ਭਰਾ ਨੇ ਸਾਂਭ ਲਈ।
ਰਾਜਾ ਮੈਂ ਇੱਕ ਵੀਡੀਓ ਚਲੋ ਕਿਤੇ ਸਾਂਝੀ ਕਰਾਂਗੇ।
ਹਾਂ।
ਮੈਂ 36,000 ਦੀ ਇੱਕ ਵਾਰੀ ਰਾਸਿਆ ਝੋਟੀ ਲਿਆਂਦੀ ਸੀ, ਢਾਈਆਂ ਕੁ ਮਹੀਨਿਆਂ ਦੀ ਗੱਬਣ, ਇਹਦੇ ਤੋਂ ਵੀ ਬੁਰੀ ਕੰਡੀਸ਼ਨ ਸੀ।
ਆ। ਆ। ਹੂੰ।
ਰਾਸਿਆ ਦੋ ਤਾਂ ਸੂਏ ਪੀਤੇ, ਦੋ ਕੱਟੀਆਂ ਲਾਈਆਂ, 1,18,000 ਦੀ ਮੈਂ ਆਪਦੇ ਪਿੰਡ ਦੇ ਵਿੱਚ ਹੀ ਵੇਚੀ ਤੇ ਅੱਜ ਵੀ ਉਹ ਮੱਝ ਬੱਝੀ ਆ ਜਗਰੂਪ ਸਿੰਘ ਦੀ ਬੈਗ ਤੇ।
ਹਾਂ। ਹਾਂ।
ਉਹ ਮੈਂ 36,000 ਦੀ ਮੇਰੀ ਖਰੀਦ ਸੀ, ਇਹਦੇ ਤੋਂ ਵੀ ਬੁਰੀ ਹਾਲਤ ਦੇ ਵਿੱਚ।
ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ 1,18,000 ਦੀ ਜਗਰੂਪ ਸਿੰਘ ਨੂੰ ਵੇਚੀ, ਅੱਜ ਵੀ ਉਹਦੇ ਘਰੇ ਬੱਝੀ ਆ ਤੇ 17-18 ਕਿਲੋ ਦੇ ਚੱਲਣ ਡਈ ਆ
ਆ। ਵਾਹ ਵਾਹ। ਚੱਲਣ ਡਈ ਆ। ਵੇਖ ਕਿੱਧਰ ਤੇ ਕਿੱਧਰ ਗੱਲ ਗਈ।
ਗਈ।
ਆਹ ਵੇਖੋ ਦੋਸਤੋ, ਬੂਥੀ ਬਾਥੀ ਦੀ ਮੇਰਾ ਵੀਰ ਵੇਖੋ ਚੰਗੀ ਤਸੱਲੀ ਨਾਲ, ਮੱਥਾ ਮੁੱਥਾ ਬਿਲਕੁਲ ਬਲੈਕ, ਛੋਟਾ ਸਿੰਗ, ਸੋ ਬਿਊਟੀ ਦੇ ਵਿੱਚ ਕੋਈ ਕਸਰ ਨਹੀਂ ਜਿਹੜੀ ਚੀਜ਼।
ਤੇ ਚੰਗੀ ਬਹੁਤ ਸੋਹਣੀ ਆ, ਛੋਟਾ ਸਿੰਘ ਆ, ਹਰ ਕੋ ਬਸ ਇਹ ਵਿਚਾਰੀ ਭੁੱਖ ਨਾਲ ਹੀ ਮਾਰਤੀ।
ਹਾਂ।
ਰਾਤ ਅੰਦਰੋਂ ਨਾ ਮਤਲਬ ਕੀ ਕਹਿੰਦੇ ਲਾਲ ਰੰਗ ਦਾ ਫੋਸ ਪਰਾਲੀ ਤੁਰੀ ਆਉਂਦੀ, ਮਤਲਬ ਫੋਸ ਬਹੁਤ ਕਰੜਾ ਪਰ ਲੇਡੇ ਟਾਈਪ।
ਹੂੰ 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 ਹੂੰ।
ਤੇ ਆ ਹੁਣ ਆ ਕੇ ਕਰਮਾਲੀ ਨੇ 2 ਦਿਨ ਹਰਿਆ ਖਾਦਾ ਤੇ ਫਿਰ ਜਾ ਕੇ ਇਹਦਾ ਸੈਲਜ ਵੇਖਿਆ ਇਹਨੇ ਤੇ ਕਹਿੰਦੇ ਸਾਈਆਂ ਬਾਝੋਂ ਸੌਣ ਧਿਆਈਆਂ, ਸੌਣ ਚ ਕਿਹੜਾ ਇਹ ਕਿਹੜਾ ਹਨਾ।
ਆ। ਚਾਰ ਚੂਰ ਸੈਲਜ ਸੁਲਜ ਵੇਖਿਆ ਵਿਚਾਰੀ ਨੇ ਹੈ। ਆ। ਸਾਈਆਂ ਬਾਝੋਂ ਸੌਣ ਧਿਆਈਆਂ, ਉਹ ਗੱਲ ਹੋ ਨਿਬੜੀ ਆ।
ਬਾਕੀ ਇਹਦੀ ਜਾਤ ਨਸਲ ਚ ਕੋਈ ਨਹੀਂ, ਕਾਲੇ ਪਾਣੀਆਂ ਦੀ ਸਜ਼ਾ ਸੀ ਇਹਦੀ।
ਆਹ ਵੇਖੋ ਜੀ। ਆ ਇਹ 200 ਉੱਤੇ ਰਹਿਣਾ ਪੈਂਦਾ ਜਿਹੜੇ ਭਰਾਵਾਂ ਨੇ ਮਾਲ ਭਾਵੇਂ ਕੋਈ 5 ਪਸ਼ੂ ਰੱਖੇ ਚਾਹੇ 10 ਰੱਖੇ ਆ, ਇਹ ਉੱਤੇ ਰਿਹਾ ਬਿਨਾਂ ਗੱਲ ਗੱਡੀ ਨਹੀਂ ਚੱਲਦੀ ਗੀ। ਬਾਕੀ ਮੇਰਾ ਭਰਾ ਕੋਈ ਚੰਗਾ ਸਾਂਭ ਸੰਭਾਲ ਕਰਨ ਵਾਲਾ ਲੈ ਜਾ ਜੇ ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ। ਗੱਬਣ 5 ਮਹੀਨਿਆਂ ਦੀ।
ਪੂਰੇ 5 ਮਹੀਨਿਆਂ ਦੀ ਚੈੱਕ ਪਾਸ ਆ ਤੇ ਬਸ ਇਹਦੀ ਸਜ਼ਾ ਵਿਚਾਰੀ ਦੀ ਬਸ ਉਹ ਤੋਂ ਕੱਢ ਕੇ ਲਿਆਂਦੀ ਆਪਾਂ।
ਹਾਂਜੀ। ਲਓ ਵੀ ਭਰਾਵੋ, ਠੀਕ ਆ ਜੀ। ਤੇ ਪਸ਼ੂ ਜ਼ਰੂਰ ਸਾਂਭਿਆ ਕਰੀਏ ਵੱਧ ਤੋਂ ਵੱਧ। ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕੱਟੀਆਂ ਸਾਂਭੋ, ਵੱਡੀਆਂ ਝੋਟੀਆਂ ਕਰੋ, ਸਵਾਓ ਆਪਦੇ ਕਿੱਲਿਆਂ ਤੇ, ਫੇਰ ਸੇਲ ਕਰਨੀ ਸੇਲ ਕਰੋ, ਘਰੇ ਡੇਅਰੀ ਪਰਪਸ ਵਾਸਤੇ ਰੱਖੋ।
ਰਾਜਨ ਜੇ ਇਹਦੇ ਆਪਾਂ ਗੱਲ ਕਰੀਏ ਨਾ ਪੁੱਠੇ ਦੀ ਜਾਂ ਸਿੰਗ ਕੁਆਲਿਟੀ ਦੀ, ਜੇ ਭਰਿਆ ਹੋਵੇ ਨਾ ਤਾਂ ਚੀਜ਼ ਆ ਇੱਕ ਲੱਖ ਤੋਂ 1.25 ਲੱਖ ਦੀ ਮੱਝ ਬਣਦੀ ਆ ਜਿੱਦਣ ਇਹ ਤਿਆਰ ਹੁੰਦੀ ਆ।
ਹਾਂ ਹਾਂ ਹਾਂ, ਨਹੀਂ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਬਾਕੀ ਵੰਡ ਸਪੇਸ ਵੀ ਥਣਾਂ ਦੀ ਸੋਹਣੀ ਨਿਖਾਰ ਕਰੂਗੀ।
ਹਾਂ ਲਓ ਵੀ ਹੁਣ ਤਾਂ ਡਰਾਈ ਪੀਰੀਅਡ ਦੇ ਵਿੱਚ ਆ, ਠੀਕ ਆ ਜੀ।
ਤੇ ਹੁਣ ਤਾਂ ਡਰਾਈ ਆ, ਦੁੱਧ ਨਹੀਂ ਦਿੰਦੀ, 5 ਮਹੀਨੇ ਦੀ ਚੈੱਕ ਪਾਸ ਆ।
ਹਾਂ
ਕੋਈ ਸੱਜਣ ਇਹਨੂੰ ਹੱਥ ਪਾ ਸਕਦਾ, ਮਿਨਰਲ ਮਿਕਸਚਰ ਪਾਊਡਰ, ਬਸ ਇਹਨੂੰ ਲੋੜ ਆ ਥੋੜਾ ਜਿਹਾ ਖਵਾਉਣ ਦੀ।
ਹਾਂ
ਬਾਕੀ ਚਾਰੂ ਚੰਗੀ ਆ।
ਹਾਂ। ਅੱਛਾ ਹਰਵੇਲ, ਇਹ ਕਿੰਨੇ ਦੀ ਦੇ ਦਿੱਤੀ ਅੱਜ?
ਰਾਸਿਆ ਰੇਟ ਇਹਦਾ 45
ਹਾਂ,
45 ਕਿ ਘੱਟ ਕਰੀਏ 43, ਕੋਈ ਨਹੀਂ ਰਾਸਿਆ ਖਰਚਾ ਕਰਨਾ ਅਗਲੇ ਨੇ ਵੀ।
ਕਰਦੇ ਜਾਇਜ਼ ਜਾਇਜ਼ ਦੇ ਦੇ ਗਾਂਹ ਵੀ ਕਿਸੇ ਚਲੋ ਭਰਾ ਨੇ ਸੇਵਾ ਖੁਸ਼ ਹੋ ਕੇ ਅਗਲਾ ਵੀ ਸੇਵਾ ਕਰਨੀ। ਹਾਂ,
40 ਦੇ ਵਿੱਚੋਂ ਵੀ 500 ਰੁਪਈਆ ਮਾਨਤਾਨ ਕਰਾਂਗੇ, 39,500 ਦੀ ਹਜ਼ਾਰ ਕਰ ਦਾਂਗੇ।
39.5 ਦੀ। ਚੱਲ ਵੀ 39,000 ਦੀ ਜੂਆ।
ਹਾਂ,
ਸੋ ਬਾਕੀ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਹਰਵੇਲ ਵੀਰੇ ਇੱਕ ਨੰਬਰ ਆਪਦੇ ਕਰਦੇ ਸਾਡੇ।
99063 82025, 99063 82025।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਆ ਸਕਰੀਨ ਦੇ ਉੱਤੇ ਚੱਲਣ ਡਏ ਆ। ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਨਵਾਂ ਪੁਰਾਣਾ ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ ਤੁਸੀਂ। ਬਾਕੀ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।